ਕਿਉਂ ਮੂੰਹ ਮਾਂਹ ਧੋ ਲਈਏ ਪਹਿਲਾਂ? ਕਈ ਦਿਨ ਬੋਰਾਂ ਨਾਲ ਮੱਥਾ ਲਾਉਣ ਤੋਂ ਬਾਅਦ ਕਹਿੰਦੇ ਅੱਜ ਉਹ ਦਿਨ ਆਖਿਰ ਆ ਹੀ ਗਿਆ ਕਿ ਜਿੱਦਣ ਝੋਨਾ ਲਾਉਣਾ ਆਪਾਂ ਸ਼ੁਰੂ ਕਰਤਾ। ਅੱਜ 5 ਹਾੜ, 18 ਜੂਨ, ਵਰ੍ਹਾ 2024, ਦਿਨ ਕਹਿੰਦੇ ਮੰਗਲਵਾਰ ਦਾ ਸੁਣੀਦਾ। ਤੇ ਨੇਬੀ ਐਂਡ ਪਾਰਟੀ ਪਹੁੰਚ ਚੁੱਕੀ ਆ। ਪਿੰਡ ਬਹਿਣੀਵਾਲ ਦੇ ਚੋਬਰ ਨੇ ਸਾਰੇ। ਇੱਥੋਂ ਥੋੜ੍ਹੀ ਡੂੰਘੀ ਨਿਗਾਹ ਮਾਰੀਏ, ਨਹੀਂ ਬਈ, ਓਹਲੇ ਹੋ ਗਿਆ ਉਹਦੇ ਥਰਮਲ, ਚੱਲ ਬਾਅਦ ਚ ਦਿਖਾ ਦਿੰਨੇ ਆ। ਉਸ ਪਿੰਡੋਂ ਨੌਜਵਾਨ ਪਹੁੰਚੇ ਨੇ। ਕੀ ਹਾਲ ਆ ਨੇਬੀ ਭਾਈ? ਵਧੀਆ, ਚੜ੍ਹਦੀ ਕਲਾ। ਸੂਤ ਆ। ਲਓ ਵੀ ਸਾਰੇ ਚੋਬਰ ਇੱਧਰ ਮੂੰਹ ਘੁਮਾ ਕੇ ਇੱਕ ਵਾਰੀ ਆਪਣਾ ਨਾਂ ਦੱਸ ਦਿਓ। ਹਾਂ ਵੀ ਚੋਬਰਾ। ਬਸ, ਇਹਦਾ ਨਾਮ ਬਸ ਆ ਬਾਈ, ਇਹ ਸੰਗਦਾ ਕਹਿੰਦੇ। ਹਾਂਜੀ।
ਰਾਜਵੀਰ ਸਿੰਘ।
ਰਾਜਵੀਰ ਸਿੰਘ। ਹਾਂਜੀ ਵੀਰ।
ਮੇਰਾ ਨਾਮ ਲਾਲੀ ਹੈ।
ਲਾਲੀ ਬਾਈ। ਹੈਂ?
ਹੁਸਨ।
ਹੁਸਨ।
ਜੁਗਨੂ ਵੀਰੇ।
ਜੁਗਨੂ। ਹਾਂ ਬਈ, ਸਿਰ ਜੋੜ ਰੱਖਿਆ ਕਿ ਚੁਗਲੀਆਂ ਚੱਲੀ ਜਾਂਦੀਆਂ?
ਨਾ, ਨਾ, ਹੈਪੀ।
ਹੈਪੀ।
ਇੰਦਰਜੀਤ ਸਿੰਘ ਜੀ।
ਫਿਰ ਤਾਂ ਵਧੀਆ ਬੰਦਾ, ਚੁਗਲੀ ਨਹੀਂ ਕਰਦਾ। ਇੰਦਰਜੀਤ। ਹਾਂਜੀ ਬਾਈ, ਹੈੱਡਫੋਨ ਵਾਲੇ।
ਜਗਦੀਪ।
ਜਗਦੀਪ ਮਿਊਜ਼ਿਕ ਦਾ ਸ਼ੌਂਕੀ ਆ ਬਾਈ, ਹੈ ਨਾ?
ਹਨੀ ਧਾਲੀਵਾਲ।
ਹਨੀ ਧਾਲੀਵਾਲ। ਹੁਸਨ, ਹੁਸਨ ਦੋ ਨਹੀਂ ਹੋ ਗਏ? ਹਾਂ ਵੀ ਮਿੱਤਰਾ।
ਕਲਿਆਣ ਸਾਹਿਬ।
ਲੈਣ?
ਕਲਿਆਣ ਸਾਹਿਬ।
ਕਲਿਆਣ। ਦੀਪੂ।
ਸਿੱਧੂ ਸਾਹਿਬ।
ਸਿੱਧੂ।
ਹੋਰ ਬਾਈ ਸੈੱਟ?
ਹਾਂ, ਜਮਾਂ ਘੈਂਟ। ਹਰਸ਼। ਅਰਸ਼, ਠੀਕ ਹੈ ਮਿੱਤਰੋ। ਤੇ ਪਾਣੀ ਛੱਡ ਦਿੰਦੇ ਆ ਪਨੀਰੀ 'ਚ ਤੜਕੇ ਨਾ, ਲਾਈਟ ਚਲੀ ਗਈ ਸੀ, ਉਦੋਂ ਨੇ ਪਾਣੀ ਛੱਡਣਾ ਸੀਗਾ। ਤੇ ਉਹ ਪਨੀਰੀ ਠੀਕ ਆ ਬਾਈ? ਠੀਕ ਆ। ਨੌਜਵਾਨ ਬਾਈ ਪਿਛਲੇ ਸਾਲ ਵੀ ਆਪਣੇ ਇਹੀ ਪਨੀਰੀ ਆ ਲਾ ਕੇ ਗਏ ਸੀ ਆਪਣੇ ਝੋਨਾ। ਤੇ ਖੈਰ ਚੋਬਰ ਚੰਗੇ ਹੈਗੇ, ਸੁਭਾਅ ਦੇ ਵੀ ਚੰਗੇ ਹੈਗੇ ਤੇ ਝੋਨਾ ਲਾਉਣ ਪਿੱਛੋਂ ਵੱਲੋਂ ਵੀ, ਉਸ ਗੱਲ ਕੰਮਕਾਰ ਵੱਲੋਂ ਵੀ ਚੰਗੇ ਆ, ਤਾਂ ਹੀ ਆ ਦੂਜੀ ਵਾਰ ਆਪਣੇ ਕੋਲੇ ਪਹੁੰਚ ਗਏ। ਤੇ ਆਪਣਾ ਵੀ ਸੁਭਾਅ ਖੈਰ ਜਿਹੜਾ ਚੰਗੇ ਹੀ ਹੋਊ, ਆਪਦੇ ਮੂੰਹ ਮੀਆਂ ਮਿੱਠੂ ਬਣ ਜਾ ਥੋੜ੍ਹਾ ਜਿਹਾ, ਕਿ ਇਹ ਬਾਈ ਆਪਣੇ ਕੋਲੇ ਇਸ ਸਾਲ ਵੀ ਆਪੇ ਪਹੁੰਚ ਗਏ ਸੀ ਕਿ ਬਾਈ ਕਹਿੰਦੇ ਝੋਨਾ ਲਾਵਾਂਗੇ ਤੁਹਾਡੇ। ਮੈਂ ਕਿਹਾ ਲਾ ਜ਼ਰੂਰ ਬਾਈ, ਲਵਾਵਾਂਗੇ। ਤੇ ਇਹਨਾਂ ਦਾ ਕਾਰ ਵਿਹਾਰ ਵੀ ਪਿਛਲੇ ਸਾਲ ਚੰਗਾ ਰਿਹਾ ਤੇ ਆਪਣਾ ਵੀ ਸੂਤ ਸੀ, ਤਾਂਹੀਓ ਤਾਲਮੇਲ ਦੁਬਾਰੇ ਬਣ ਗਿਆ। ਕਿਉਂ ਬਾਈ ਨੇਬੀ? ਠੀਕ ਹੈ, ਚੱਲ ਕਰਦੇ ਆਂ ਆਪਾਂ ਗੱਲਾਂ ਬਾਤਾਂ। ਤੇ ਰੋਟੀ ਹੁਣੀ ਖਾਓਗੇ ਠਹਿਰ ਕੇ? ਪਾਣੀ ਪਹੁੰਚ ਗਿਆ। ਹਾਂ, ਉਹ ਟਰੈਕਟਰ ਤੇ ਰੱਖਦਾ ਮੈਂ ਨਾ, ਅਸੀਂ ਲੇਟ ਹੋ ਗਏ ਦੋ ਦਿਨ ਕੰਮ ਕਾਰ ਕਰਦੇ ਕਰਦੇ। ਹੈਂ? ਹਾਂ ਹਾਂ, ਇਸੇ 'ਚ ਹੀ ਪਾਣੀ ਛੱਡਦਾ ਮੈਂ। ਤੇ ਠੀਕ ਆ ਬਾਈ, ਸਵਾਗਤ ਆ ਸਾਰਿਆਂ ਦਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖਿਓ ਤੇ ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਆਂ ਸਾਂਝੀ ਤੁਹਾਡੇ ਨਾਲ, ਜਿਹੜੀ ਤੁਸੀਂ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਤੇ subscribe ਕਰ ਲਿਓ ਨਵੇਂ ਆਏ channel ਤੇ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਵੀ ਲਾ ਜ਼ਰੂਰ ਕਰ ਲਿਓ। ਤੇ ਆਹ ਪੁਰਾਣਾ ਕੱਢਿਆ ਬੋਰ ਆਪਾਂ, 15 ਸਾਲ ਬਾਅਦ ਚਲਾਇਆ ਗਾ ਇਹ, ਤੇ ਪਨੀਰੀ 'ਚ ਪਾਣੀ ਪਾਉਣ ਵਾਸਤੇ ਇਹਦਾ ਇਸਤੇਮਾਲ ਕਰਾਂਗੇ। ਇਸੇ ਕੰਮ ਵਾਸਤੇ ਹੀ ਚਲਾਇਆ ਕਿ 5-4 ਘੰਟੇ ਚਲਾਉਣਾ ਪੈ ਸਕਦਾ। ਤੇ ਲਾਈਟ ਆਉਂਦੀ ਰਾਤ ਨੂੰ 12 ਵਜੇ ਤੋਂ ਤੜਕੇ 8 ਵਜੇ ਤੱਕ। ਉਹ ਪਰਾਂ ਪਾਣੀ ਛੱਡ ਰੱਖਿਆ ਗਾ ਕੱਦੂ ਕਰਨ ਵਾਸਤੇ, ਉਧਰ ਕੰਮ ਤਿਆਰੀ 'ਚ ਆ। ਤੇ ਖੈਰ ਆਹ ਚਲਾਉਣੇ ਆਗੇ ਆਪਣਾ ਤੰਗੜ ਪਟੀਆ ਸੈੱਟ ਕਰਕੇ ਕ੍ਰੋਸ ਪਾ ਕੇ। ਕਾਕੂ ਬੰਦ ਕਰ ਲੈ ਇੱਕ ਵਾਰੀ, ਆ ਕੈਂਪਰ ਕੁੰਪਰ ਲਾ ਦਈਏ।
ਇੱਕ ਵਾਰੀ ਬੰਦ ਕਰ ਲੈ, ਕੈਂਪਰ ਕੁੰਪਰ ਲਾਹ ਦਈਏ, ਨਾਲੇ ਕ੍ਰਾਸ ਚੱਕ ਲਿਆਵਾਂ। ਤੇ ਇੱਕ ਬਾਈ ਦਾ ਕਮੈਂਟ ਆਇਆ ਸੀਗਾ ਕਿ ਬਾਈ ਦੁਨੀਆ ਚੰਦ ਤੇ ਪਹੁੰਚ ਗਈ ਤੇ ਤੁਸੀਂ ਕਿਹੋ ਜਿਹੀ ਸਿੱਧੀ ਜਿਹੀ ਖੇਤੀ ਕਰੀ ਜਾਂਦੇ ਆ। ਤੇ ਬਾਈ ਤੇਰੇ ਵਾਸਤੇ ਇੱਕ ਹੋਰ ਬਾਈ ਦਾ ਕਮੈਂਟ ਆਇਆ, ਕਹਿੰਦਾ ਉਸ ਬਾਈ ਨੂੰ ਕਹੀਂ ਕਿ ਦੁਨੀਆ ਚੰਦ ਤੇ ਪਹੁੰਚ ਗਈ ਤਾਂ ਭਾਈ ਤੂੰ ਇੱਥੇ ਕੀ ਕਰਦਾ? ਤੇ ਖੈਰ ਬਾਈ, ਸ਼ਾਇਦ ਤੂੰ ਸਾਡੇ ਆਹ ਗੱਲਾਂ ਕਰਕੇ ਕਰਦਾ ਹੋਵੇਂਗਾ ਕਿ ਅਸੀਂ ਆਹ ਖੂਹ ਖਾਹ ਜੇ ਪੱਟੀ ਜਾਂਦੇ ਆ, ਆਹ ਗੇੜੀਆਂ ਗੂੜੀਆਂ ਲਾ ਕੇ ਟਰੈਕਟਰਾਂ ਮਗਰ ਕ੍ਰੋਸ ਪਾ ਕੇ ਪਾਣੀ ਦਾ ਸਾਧਨ ਜਿਹਾ ਕਰੀ ਜਾਂਦੇ ਆ। ਤੇ ਖੈਰ ਸੁੱਖ ਪਰਮਾਤਮਾ ਵੱਲੋਂ ਬਈ ਸਾਨੂੰ ਪਾਣੀ ਦਾ ਖਜ਼ਾਨਾ ਹਜੇ ਮਿਲਿਆ ਹੋਇਆ, ਸਾਂਭਿਆ ਹੋਇਆ, ਕੁਛ ਵੀ ਕਹਿ ਲਓ। ਸਾਡੇ ਹੁੰਦੇ ਸੀ ਇੱਧਰ ਨਰਮੇ ਵਾਲੇ ਵਾਹਣ, ਕਿ ਹੁਣ ਤੱਕ ਅਸੀਂ ਨਰਮਾ ਕਰਦੇ ਰਹੇ ਹਾਂ ਬਈ। ਹੁਣ 2-3 ਕੁ ਸਾਲ ਹੋ ਗਏ ਨਰਮਾ ਹੋਣੋਂ ਹਟ ਗਿਆ, ਹੁਣ ਅਸੀਂ ਝੋਨਾ ਲਾਉਣ ਲੱਗ ਗਏ। ਤੇ ਪਾਣੀ ਸਾਡੇ ਕੋਲੇ, ਪਾਣੀ ਦਾ ਲੈਵਲ 15-17 ਫੁੱਟ ਤੇ ਆ ਧਰਤੀ ਤੇ, ਤੇ 10-10 ਕੁ ਫੁੱਟ ਸਾਡੇ ਟੋਏ ਕਰਕੇ ਸਾਡਾ ਪਾਣੀ ਦਾ ਪੱਖਾ ਰੱਖ ਕੇ ਸਾਡਾ ਕੰਮ ਚੱਲ ਜਾਂਦਾ ਗਾ। ਤੇ ਸਿੱਧੀ ਸਾਦੀ ਸਹੀ ਤੇ ਖੈਰ ਸੁੱਖ ਪਰਮਾਤਮਾ ਵੱਲੋਂ ਕਿਰਪਾ ਮਿਹਰ ਹੈਗੀ ਬਈ, ਅਸੀਂ ਸਿੱਧੇ ਸਾਦੇ ਜੀਵਨ 'ਚ ਹੀ ਖੁਸ਼ ਹੈਗੇ। ਤੇ ਬਾਕੀ ਭਾਈ ਰੱਬ ਤੁਹਾਨੂੰ ਰਾਜੀ ਖੁਸ਼ੀ ਰੱਖੇ ਵੀਰਾ, ਤੇ ਤੈਨੂੰ ਮੰਗਲ ਗ੍ਰਹਿ ਤੇ ਵੀ ਪਹੁੰਚਾਵੇ, ਚੰਦ ਤੋਂ ਅੱਗੇ ਵਗ ਜਾਓ ਸਿੱਧਾ, ਚੰਦ ਤੋਂ ਇੱਥੇ ਵਾਪਸ ਨਾ ਆਇਓ, ਖਰਚਾ ਵੱਧ ਪੈ ਜਾਊਗਾ। ਚੰਦ ਤੋਂ ਸਿੱਧਾ ਮੰਗਲ ਨੂੰ ਹੋ ਜੀ ਭਰਾ। ਬਹੁਤ ਬਹੁਤ ਧੰਨਵਾਦ, ਕਮੈਂਟ 'ਚ ਵਾਧਾ ਕਰਦਾ ਜਿਹੜਾ ਵੀਰੇ। ਤੇ ਬਾਕੀ ਧੰਨਵਾਦ ਵੀਰੇ। ਹਾਂ, ਸ਼ੁਕਰੀਆ ਸਾਰੇ ਵੀਰ ਭਾਈ ਜਿੰਨੇ ਵੀ ਸਪੋਰਟ ਕਰਦੇ ਆ, ਕਮੈਂਟ ਕਰਦੇ ਆ, ਲਾਈਕ ਕਰਦੇ ਆ, share ਕਰਦੇ ਆ ਤੇ ਟਾਈਮ ਕੱਢ ਕੇ ਪਰਿਵਾਰਾਂ ਸਮੇਤ ਸਾਨੂੰ ਬੈਠ ਕੇ ਵੇਖਦੇ ਹੋ। ਤੇ ਖੈਰ, ਹਾਂ, ਲੋਟ ਆ। ਡੱਕ ਲਿਓ ਠੰਡਾ ਪਾਣੀ ਜਿੰਨਾ ਮਰਜ਼ੀ ਪੀਓ, ਆਪਾਂ ਢੋਲਾ ਨਹੀਂ ਲਿਆਉਂਦੇ, ਕੈਂਪਰ 'ਚ ਹੀ ਲਿਆਵਾਂਗੇ, ਦੁਬਾਰੇ ਭਰ ਲਿਆਇਆ ਕਰਾਂਗੇ। ਹਾਂ, ਤੇ ਬਾਕੀ ਗੱਗੂ ਨੌਜਵਾਨ ਨੇ ਆਪਣਾ ਆਹ ਚੱਕ ਲਿਆ ਕ੍ਰੋਸ। ਤੇ ਖੈਰ, ਮਿਹਰਬਾਨੀ ਬਾਈ, ਕੋਈ ਗੱਲ ਨਹੀਂ, ਤੇ ਵਾਧਾ ਘਾਟਾ ਹੋ ਜਾਂਦਾ ਕਈ ਵਾਰੀ, ਕੋਈ ਗੱਲ ਨਹੀਂ ਕਮੈਂਟਾਂ 'ਚ। ਹਾਂ, ਕੀ ਆ ਓਏ?
ਚੂਹੀ ਆ ਕਿੱਧਰ ਗਈ?
ਚੂਹੀ?
ਚੂਹੀ ਸੀ ਕਿੱਧਰ ਗਈ?
ਵਿੱਚ ਤਾਂ ਨਹੀਂ ਮਸਲ ਤੇ ਵਿੱਚ ਵੜੀ ਬੈਠੀ ਆ ਉਹ ਬੈਠੀ।
ਓਏ।
ਰੁਕ ਜਾ, ਰੁਕ ਜਾ।
ਓਏ।
ਉਹ ਡਿੱਗ ਪਈ, ਖੂਹ ਚੋਂ ਕੱਢੀ ਸੀ ਇਹ, ਮੈਨੂੰ ਲੱਗਦਾ ਉਹੀ ਤਾਂ ਨਹੀਂ ਗੱਗੂ ਇਹ।
ਉਹੀ ਆ, ਜਿਹੜੇ ਥੱਲੇ ਸੀ।
ਖੈਰ ਠੀਕ ਆ ਬਾਈ, ਗੱਲਬਾਤ ਸਾਡੀ ਸਿੱਧੀ ਸਾਦੀ ਕਰਨ ਦੀ ਇਹ ਆ ਕਿ ਅਸੀਂ ਸਿੱਧੇ ਸਾਦੇ, ਸਾਡੇ ਵੱਲ ਲੋਕ ਆ ਕਹਿ ਦਿੰਦੇ ਆ, ਸਾਡਾ ਪਿੰਡ ਸੂਰਤੀਆ, ਜ਼ਿਲ੍ਹਾ ਸਰਸਾ, ਸਾਡਾ ਮਾਨਸਾ, ਬਠਿੰਡਾ, ਸਰਸਾ, ਇੱਧਰ ਕਹਿ ਦਿੰਦੇ ਆ ਕਿ ਸਿੱਧੇ ਸਾਦੇ ਲੋਕ ਆ। ਸਿੱਧੇ ਸਾਦੇ ਸਹੀ ਬਾਈ, ਵਧੀਆ ਜੀਵਨ ਬਤੀਤ ਕਰਦੇ ਆ, ਇੱਕ ਦੂਜੇ ਦੀ ਹੈਲਪ ਕਰਦੇ ਆ, ਰਲ ਮਿਲ ਕੇ ਕੰਮ ਕਰਦੇ ਆਂਗੇ। ਸਾਡੇ ਕੰਮਾਂ ਕਾਰਾਂ ਦੀਆਂ ਸਾਂਝਾਂ ਹੈਗੀਆਂ ਨੇਗੀਆਂ। ਤੇ ਇੱਕ ਬਾਈ ਕਹਿੰਦਾ ਸੀ ਸਾਡੇ ਚਾਚੇ ਤਾਏ ਬਾਈ ਪਈਆਂ ਖੁਰਚ ਕੇ, ਪਈਆਂ ਖੁਰਚਦੀਆਂ ਵੱਟਾਂ ਵੱਢ ਵੱਢ ਕੇ, ਸੋਡੇ ਨਹੀਂ ਇਹ ਹਾਲ ਹੁੰਦਾ। ਨਾ ਭਰਾਵਾ, ਸਾਡੇ ਵੱਲ ਖੈਰ ਸੁੱਖ ਹੈਗੇ, ਕੋਈ 100 ਚੋਂ ਇੱਕ ਹੁੰਦਾ ਵੀ ਆ, ਚੱਲ ਕੋਈ ਗੱਲ ਨਹੀਂ ਆ। ਬਾਕੀ ਸਾਡੀ ਆਹ ਸਾਂਝੀ ਵੱਟ ਆ ਗੱਗੂ ਕੀ ਸਾਡੀ, ਬਸ ਜਿੱਥੇ ਪਾਤੀ ਇੱਥੇ ਹੀ ਹੈਗੀ, ਨਾ ਤਾਂ ਗੱਗੂ ਖੁਰਚੇ ਨਾ ਇਹ। ਤੇ ਇਹ ਮੇਰੇ ਚਾਚੇ ਦਾ ਮੁੰਡਾ ਗਾ, ਅਸੀਂ ਰਲ ਹੈ ਅੱਡੋ ਅੱਡੀ ਆ, ਖੇਤੀਬਾੜੀ ਅੱਡੋ ਅੱਡੀ ਆ, ਹਿਸਾਬ ਕਿਤਾਬ ਸਾਰਾ ਅੱਡੋ ਅੱਡ ਆ, ਪਰ ਕੰਮ ਕਾਰ ਅਸੀਂ ਰਲ ਮਿਲ ਕੇ ਕਰਦੇ ਆਂਗੇ। ਤੇ ਖੈਰ ਆਹ ਚਲਾ ਲਈਏ ਜੱਕਾ ਆਪਣਾ, ਉੱਥੇ ਪਾਣੀ ਪਾ ਦਈਏ ਪਨੀਰੀ 'ਚ, ਥੋੜ੍ਹਾ ਜਿਹਾ ਘੱਟ ਆ, ਤੇ ਅਗਲੀ ਕਾਰਿਆਕਰਮ ਤੁਹਾਨੂੰ ਨਾਲ ਨਾਲ ਦਿਨ ਦਾ ਆਹ ਦਿਖਾਉਂਦੇ ਰਵਾਂਗੇ।
ਆਉਣ ਦੇ ਮੱਠਾ ਮੱਠਾ। ਲਿਆ, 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 ਲਿਆ। ਚੱਲ, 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 ਚੱਲ। ਰੁਕ ਜਾ। ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ। ਆਉਣ ਦੇ। ਚੱਲ, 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 ਚੱਲ। ਬਸ, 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 ਬਸ। ਬ੍ਰੇਕ ਲਾ ਦੇ। ਬਸ ਕੋਈ ਨਾ, ਕਿਤੇ ਨਹੀਂ ਰੁੜਦਾ, ਬ੍ਰੇਕ ਲਾ, ਚਲਾ ਦੇ। ਤੇ live ਤੁਹਾਨੂੰ ਸਾਡਾ ਬੋਰ ਚੱਲਦਾ ਵੀ ਦਿਖਾਉਂਦੇ ਆ। ਰੇਸ ਕਰ ਲਈ ਮਾੜੀ ਜੀ। ਚੱਲ, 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 ਚੱਲ। ਰੇਸ ਕਰ ਦੇ। ਰੋਕ ਕੇ ਚਲਾ ਦੇ ਇੱਕ ਵਾਰੀ। ਚੱਲ, ਰੇਸ ਰੱਖੀਂ ਮਾੜੀ ਜੀ। ਚੈੱਕ। ਆ ਲੈ ਬਈ। ਤੇ ਪਹਿਲਾਂ ਉਹਨੇ ਚਲਾਉਣ ਵੇਲੇ ਰੇਸ ਥੋੜ੍ਹੀ ਜਿਹੀ, ਹਾਂ, ਘੱਟ ਰੱਖੀ ਸੀ, ਤੇ ਨਹੀਂ ਤਾਂ ਪਹਿਲੇ ਗੇੜੇ ਬੋਰ ਪਾਣੀ ਚੱਕ ਲੈਂਦਾ। ਕੱਲ੍ਹ ਵੀ ਚਲਾਇਆ ਸੀ, ਉਸ ਤੋਂ ਬਾਅਦ। ਤੇ ਆਹ ਲਿਫਾਫੇ ਵਾਲਾ ਸੌਦਾ ਜਿਹਾ ਸੀ, ਉਧਰ ਪਾਣੀ ਜਾਂਦਾ ਕਰਿਆ ਕਰਾਂ ਨਾ। ਨਵੀਂ ਪਾਈਪ ਲਾਈਨ ਪਈ ਆ, ਨੱਕੇ ਬੰਨ੍ਹੇ ਜੇ ਕੱਚੇ ਪੱਕੇ ਜੇ ਆ, ਤੇ ਹੌਲੀ ਹੌਲੀ ਕੰਮ ਸੈੱਟ ਕਰ ਦਾਂਗੇ। ਗੱਗੂ, ਪਹਿਲੀ ਕਿਆਰੀ ਛੱਡ ਦੇ ਪਾਣੀ, ਪਹਿਲੀ ਭਰ ਲਿਓ ਕੇਰਾਂ, ਬਾਹਲਾ ਨਹੀਂ ਛੱਡਦੇ ਪਾਣੀ। ਤੇ ਬਾਕੀ ਜਿੰਨੀ ਕੁ ਲੋੜ ਪਈ ਇੱਧਰ ਚਲਾ ਲਾਂਗੇ 2, 3, 4 ਘੰਟੇ, ਤੇ ਇਹਨੇ ਆਪਣਾ, ਹਾਂ, ਸਰ ਜੂਗਾ। ਸਾਡਾ ਡੰਗਾ ਲਹਿੰਦਾ ਪਰਮਾਤਮਾ ਵੱਲੋਂ। ਤੇ ਧੰਨਵਾਦ ਸਾਰਿਆਂ ਦਾ ਇੱਕ ਵਾਰ ਫੇਰ ਤੋਂ। ਤੇ ਫਿਲਹਾਲ ਦਾਸ ਘਰੇ ਜਾਣਗੇ, ਇੱਕ ਵਾਰੀ ਫੇਰ ਸਮਾਨ ਸੱਲਾ ਲੈ ਕੇ ਆਵਾਂਗੇ ਤੇ ਉਸ ਤੋਂ ਬਾਅਦ ਇੱਥੇ ਹੀ ਆ ਫਿਰ ਲਾਉਣੇ ਆ ਡਿਊਟੀ। ਆਹ ਟਿਫਨ ਜਿਹਾ ਤੇਰਾ ਰੋਜ਼ ਫਸ ਜਾਂਦਾ ਯਾਰ, ਡੋਲ੍ਹ ਨਾ ਲਈਂ ਤੂੰ। ਹਾਂ, ਪਿਛਲੇ ਸਾਲ ਜਦੋਂ ਝੋਨਾ ਲਾਇਆ ਸੀ, ਰੋਟਾਵੇਟਰ ਨਾਲ ਕੱਦੂ ਕਰਦੇ ਸੀ। ਬਹੁਤ ਸਾਰੇ ਵੀਰ ਕਹਿੰਦੇ ਹੁੰਦੇ ਸੀ ਕਿ ਬਾਈ ਤੁਸੀਂ ਹਲਾਂ ਨਾਲ ਕੱਦੂ ਕਰਕੇ ਦੇਖੋ, ਅੱਡ ਨਜ਼ਾਰਾ। ਚਲ ਖੈਰ, ਪਹਿਲਾਂ ਹਲਾਂ ਨਾਲ ਵੀ ਕਰਦੇ ਰਹੇ, ਵਿੱਚ ਦੀ ਕਦੇ ਕਦੇ ਝੋਨਾ ਲਾ ਲੈਂਦੇ ਹੁੰਦੇ ਸੀਗੇ ਕਿਸੇ ਵਾਹਣ 'ਚ। ਸਾਡੇ ਲੋਕ ਇੱਧਰ ਐਂ ਕਰਦੇ ਹੁੰਦੇ ਸੀ ਬਈ ਜੇ ਕਿਸੇ ਕੋਲੇ 10 ਕਿੱਲੇ ਆ ਤਾਂ 5 ਕਿੱਲੇ ਝੋਨਾ ਲਾ ਲਿਆ, 5 ਕਿੱਲੇ ਨਰਮਾ ਬੀਜ ਲਿਆ। ਅਦਲ ਬਦਲ ਬਦਲ ਕੇ ਹਰੇਕ ਸਾਲ ਵਾਹਣ ਉਹ ਬੀਜ ਲੈਂਦੇ ਹੁੰਦੇ ਸੀਗੇ। ਤੇ ਖੈਰ ਐਤਕੀਂ ਆਪਾਂ ਵੀ ਕੱਦੂ ਕਰਾਂਗੇ ਇਹਦੇ ਨਾਲ, ਹਲਾਂ ਨਾਲ। ਇਹਦੀ ਫੱਟੀ ਜਿਹੀ ਲਿਆਉਣਾ ਚੱਕ ਕੇ, ਮੈਂ ਘਰੇ ਜਾਣਾ ਹੁਣ, ਸਮਾਨ ਸਮੂਨ ਹੋਰ ਚੱਕ ਕੇ ਲਿਆਉਂਗਾ। ਤੇ ਚੋਬਰ ਮਨਪ੍ਰੀਤ ਆਪਣਾ ਤੇ ਬੁਲਾ ਭਾਈ ਫਤਿਹ। ਸਤਿ ਸ੍ਰੀ ਅਕਾਲ ਭਾਈ। ਤੇ ਇੱਕ ਵੀਰ ਪਿੱਛੇ ਜਿਹੇ ਦੋ ਕੁ ਦਿਨ ਪਹਿਲਾਂ ਕਹਿੰਦਾ ਸੀ ਬਾਈ ਤੁਸੀਂ ਜੁੜਵਾ ਭਰਾ ਲੱਗਦੇ ਹੋ ਦੋਨੇ। ਜੁੜਵਾ ਨਹੀਂ ਹੈਗੇ ਬਾਈ ਅਸੀਂ, ਤੇ ਵੱਡੇ ਛੋਟੇ ਹੈਗੇ, 4-5 ਸਾਲਾਂ ਦਾ ਫਰਕ ਆ। ਹਾਂ, 5-6 ਸਾਲਾਂ ਦਾ ਫਰਕ ਆ। ਤੇ ਉਹ ਲੈ ਸਮਾਨ ਲੈਣ ਵਗ ਗਏ ਸੀ ਉਹ। ਠੀਕ ਹੈ, ਚੱਲ ਚੱਕ ਲਿਆ ਤਾਂ ਉਹ ਕਰਦਾ ਮੈਂ, ਦੋ ਕੈਂਪਰ ਹੋਰ ਭਰ ਲਿਆਊਂ ਪਾਣੀ ਦਾ, ਆਪਣਾ ਕਿਹੜਾ ਡੰਗ ਲਈ ਜਾਊ, ਓਨੇ ਦੁਪਹਿਰੇ ਭਰ ਲਿਆਵਾਂਗੇ। ਜਾਨਾ ਮੈਂ। ਠੀਕ ਆ ਗੱਗੂ, ਮੈਂ ਗਿਆ ਤੇ ਆਇਆ, ਇਹਦੇ ਨਾਲ ਹਲ ਪਾ ਲਈਂ ਕਿਤੇ ਗੋਡੇ 'ਚ।
ਕਦੇ ਕੱਦੂ ਵਾਲੇ ਵਾਹਣ ਚ ਕਿਹੜੇ ਸਿਆ ਤੁਰਿਆ ਜਾਵੇਂ। ਹਾਈ ਏ ਚੱਲ ਮੈਂ ਆਉਣਾ ਚੰਗਾ, ਲਿਆਉਣਾ ਤਾਂ ਨਹੀਂ ਕੁਛ ਤੇਰੇ ਵਾਸਤੇ ਸਪੈਸ਼ਲ? ਠੀਕ ਹੈ। ਆ ਬੈਠੇ ਨੇ ਤਿਆਰ ਜਮਾਂ, ਬਾਜਾਂ ਮਾਰੀ ਜਾਂਦੇ ਆ, ਕਹਿੰਦੇ ਆ ਜਾਓ, ਮਾਰਦੇ ਆ ਖੰਭ, ਕਹਿੰਦੇ ਪੋਚੋ ਵੱਟਾਂ। ਹਾਂ
ਇਧਰ ਹੀ ਲੈਫਟ ਕਰੀ ਥੋੜੀ।
ਕਾਸ ਦੇਣਾ ਮਾਂ ਕਹਿੰਦੇ ਗੱਗੂ ਸੱਪ ਹੀ ਝੱਕ ਜਾਂਦਾ ਓਏ, ਡੱਡ ਸੀਗੀ ਉਰੇ ਖੱਡ ਜੀ ਚ।
ਕਿੱਥੇ?
ਇਹ ਹਾਂ ਹੈਪੀ ਤੇ ਪਾਪਾ ਆਉਣਗੇ ਘਰੋਂ ਹਲੇ। ਪਾਪਾ ਤਾਂ ਚੱਲ ਸ਼ੌਂਕ ਨਾਲ ਗੇੜਾ ਲਾਉਣੀ ਆਏ ਤਾਂ ਹੈਪੀ ਆਪਣੇ ਕੋਲੇ ਇੱਥੇ ਮਾੜਾ ਮੋਟਾ ਚੱਕਾ ਧਰੀ ਕਰਾ ਦੂਗਾ। ਤੇ ਮਨਪ੍ਰੀਤ ਕਹਿੰਦਾ ਟਰੈਕਟਰ ਹੈਪੀ ਲਿਆਊ, ਰੇਹੜੀ 'ਚ ਸਮਾਨ ਜਿਹੜਾ ਲਿਆਉਣਾ ਸੀਗਾ, ਤੇ ਕਹਿੰਦਾ ਤੁਸੀਂ ਕਹੇ ਚੱਕੋ, ਸਿੱਧੇ ਹੋ ਕੇ ਵੱਟਾਂ ਪੋਚਣ ਲੱਗੋ। ਨਾ ਨਾ ਇਹ ਨਾ ਪੀ ਓਏ, ਇਹ ਨਾ ਪੀ। ਤੇ ਮੈਂ ਤੇ ਗੱਗੂ ਨੌਜਵਾਨ ਨੇ ਲਾ ਲਈ ਝੁੱਟੀ, ਕਿੱਲਾ ਕਿ ਲੰਮੀ ਵੱਟ ਆ ਲੈ ਆਏ। ਹਾਂ 2 ਕਿੱਲੇ ਲੰਮੀ ਉਸਰੀ ਆ, ਹਾਂ, ਕੋਈ ਬਾਹਲੀ ਨਹੀਂ ਹਨਾ ਗੱਗੂ।
ਕੰਮ ਹੀ ਕਰਨਾ ਹੁੰਦਾ, ਕੁਛ ਨਹੀਂ ਹੁੰਦਾ।
ਹਾਂ ਤੇ ਕਈ ਵੀਰ ਭਾਈ ਆ ਪਿਛਲੇ ਸਾਲ ਕਹਿੰਦੇ ਹੁੰਦੇ ਸੀਗੇ ਇਹ ਗੱਲ ਕਿ ਬਈ ਅਸੀਂ ਵੱਟਾਂ ਪੋਚਣੋਂ ਹਟ ਗਏ, ਤੇ ਉਹ ਵੀ ਤੁਸੀਂ ਦੱਸਿਓ ਬਈ ਕਿਸੇ ਵੀਰ ਦਾ ਤਜਰਬਾ ਹੈਗਾ ਤਾਂ ਵੱਟਾਂ ਕਿਉਂ ਨਹੀਂ ਪੋਚਦੇ, ਬਿਨਾਂ ਪੋਚੇ ਸਰ ਜਾਂਦਾ, ਕੋਈ ਗੱਲਬਾਤ ਜਿਹੜੀ ਹੈਗੀ ਆ ਹਾਂ ਜ਼ਰੂਰ ਦੱਸਿਓ ਕਿਹੜੇ ਵੀਰ ਵੱਟਾਂ ਪੋਚਦੇ ਆ, ਕਿਹੜੇ ਸਹੀ ਰੂਟਾਵੇਟਰ ਦਾ ਕੱਦੂ ਸਹੀ ਰਹਿੰਦਾ, ਹਲਾਂ ਦਾ ਕੱਦੂ ਸਹੀ ਰਹਿੰਦਾ, ਸਾਰੀਆਂ ਗੱਲਾਂ ਬਾਤਾਂ ਕੋਈ ਤਜਰਬੇ ਵਾਲੀਆਂ ਦੱਸ ਦਿਓ, ਸ਼ਾਇਦ ਕੋਈ ਸਾਡੇ ਕੰਮ ਆ ਜੇ।
ਇੱਕ ਗੱਲ ਮੈਂ ਦੱਸਾਂ, ਹੈ ਲੋਕ ਬੱਟਾਂ ਕਿਉਂ ਪੁੱਛਦੇ?
ਹਾਂ ਹਾਂ
ਜੋ ਫਿਰ ਮੀਂਹ ਦੇ ਨਾ ਸਾਈਡ ਤੇ ਵੱਟਦੇ ਉਹ ਖੜਦੇ ਨੇ, ਇਹ ਗਾਰੰਟੀ ਦੇਣਾ ਪਾਣੀ ਉੱਤੇ ਜਾਂਦਾ ਬੱਟਾ, ਮੀਂਹ ਹੋਵੇ ਵੱਡਾ ਮੀਂਹ ਹੋਵੇ।
<laughs> ਠੀਕ ਹੈ, ਕੋਈ ਗੱਲ ਨਹੀਂ। ਖੈਰ ਇਹ ਤਾਂ ਹੈ ਬਈ ਵੱਟ ਜੀ ਚੱਲ ਪੱਕ ਜੀ ਜਾਂਦੀ ਹੈ ਨਿੱਘ ਨਾਲ, ਕੋਈ ਗੱਲ ਨਹੀਂ, ਆਪਾਂ ਸਾਂਝੀਆਂ ਜੀਆਂ ਵੱਟਾਂ ਜੀਆਂ ਪੋਚ ਲਾਂਗੇ, ਵਿਚਾਰਲੀਆਂ ਦੇਖਾਂਗੇ। ਚੱਲ ਕੇਰਾਂ ਤਾਂ ਅਸੀਂ ਹਰੇਕ ਵਾਰੀ ਐਂ ਕਹਿ ਕੇ ਲੱਗਦੇ ਹੁੰਨੇ ਆਂਗੇ ਤੇ ਬਾਅਦ ਚ ਅਸੀਂ ਪੋਚ ਸਾਰੀਆਂ ਦਿੰਨੇ ਹੁੰਨੇ ਆਂਗੇ ਕਿ ਐਂ ਬਈ ਮੋਟੀਆਂ ਮੋਟੀਆਂ ਜਿਹੀਆਂ ਪੋਚ ਦਿਆਂਗੇ, ਤੇ ਫਿਰ ਲੱਗੇ ਰਹਿੰਦੇ ਆ ਮੱਠੇ ਮੱਠੇ। ਚੱਲ ਲੱਗਦਾ ਕੀ ਹੈਗਾ, 2 ਕਿੱਲੇ ਮਸਾਂ ਲਾ ਕੇ ਜਾਂਦੇ ਆ ਰੋਜ਼। ਤੇ ਚੱਲ ਅੱਜ ਇਹਨਾਂ ਦਾ ਪਹਿਲਾ ਦਿਨ, ਅੱਜ ਆਪਾਂ ਆਪਣੇ ਬੋਣੀ ਕਰਨ ਲੱਗੇ ਆ ਝੋਨਾ ਲਾਉਣ ਦੀ ਇਹ। ਤੇ ਦੇਖੋ ਅੱਜ ਕਿੰਨਾ ਕੁ ਲਾਉਂਦੇ ਆ, ਕਿੱਲਾ, ਸਵਾ ਕਿੱਲਾ, 1.5 ਕਿੱਲੇ, 2 ਕਿੱਲੇ। Very good. ਕੱਦੂ ਕਰਨ ਤੋਂ ਬਾਅਦ ਡਿਊਟੀ ਫੇਰ ਲਾ ਲਈ ਆਪਣੇ ਬੋਰ ਕੋਲੇ ਆ ਕੇ। ਤੇ ਆ ਜਿਹੜੀ ਆਪਾਂ ਪਾਈਪ ਲਾਈ ਪਈ ਆ ਇਹ ਛੱਤੂ ਦੀ ਆਪਣੇ ਵਾਲੇ ਦੀ ਉੱਚੀ ਵਾਲੀ ਆ ਇਹ, ਤੇ ਆ ਪਾਈਪਾਂ ਜਿਹੀਆਂ ਘਰੇ ਪਈਆਂ ਸੀ, ਇੱਕ ਟੋਕੜਾ ਜਿਹਾ ਲੈ ਆਂਦਾ ਆਪਣਾ, ਥੋੜਾ ਜਿਹਾ ਘੱਟ ਸੀਗਾ, ਹੁਣ ਇਹ ਜੋੜ ਕੇ ਆਪਦੀ ਪਾਈਪ ਬਣਾ ਦਿਆਂਗੇ ਬਸ ਲੈਵਲ ਜੇ ਦੀ। ਤੇ ਬੜਾ ਉੱਚਾ ਸੀਗਾ ਕੰਮ। ਤੇ ਉਧਰ ਉਹਨਾਂ ਨੇ ਵੀ ਚਾਹ ਪਾਣੀ ਪੀ ਲਿਆ ਨੌਜਵਾਨਾਂ ਨੇ, ਤੇ ਪਨੀਰੀ ਪੱਟ ਲਈ, ਤੇ ਹੁਣ ਲਾਉਣਗੇ ਡਿਊਟੀ ਝੋਨਾ ਲਾਉਣ ਤੇ। ਕਿਉਂ ਗੱਗੂ ਅੱਜ ਕਿਵੇਂ ਜੇ ਲੱਗਦਾ ਹੈਂ? ਜਿੱਦੇ ਵਿਹਲੇ ਹੁੰਦੇ ਆ ਗੱਗੂ ਉੱਦੇ ਵੱਧ ਗਰਮੀ ਆਉਂਦੀ ਹੈ ਨਾ। ਕਹਿੰਦੇ ਨੇਬੀ ਜਿੱਦੇ ਮੈਂ ਕਿਹਾ ਵਿਹਲੇ ਹੀ ਹੁੰਦੇ ਆ ਉੱਦੇ ਵੱਧ ਗਰਮੀ ਆਉਂਦੀ ਹੈ ਛੋਟੇ ਜਿਹੇ ਕੰਮ ਤੇ। ਆ ਟੋਆ ਜਿਹਾ ਪੱਟਿਆ 2 ਦਿਨ ਅਸੀਂ ਆ ਬੋਰ ਜਿਹਾ ਚਲਾਇਆ, ਉਹਦੇ ਦਾ ਜਮਾਂ ਹੀ ਨਜ਼ਾਰੇ ਹੀ ਆਈ ਗਏ।
ਹੁਣ ਕੀ ਹੋ ਗਿਆ, ਗਰਮੀ ਹੋ ਗਈ ਅੱਜ?
ਉਹ ਵਿਹਲੇ ਨੂੰ ਐਂ ਜੇ ਲੱਗੀ ਜਾਂਦਾ ਲੋ ਆ, ਹਵਾ ਦਾ ਚੱਲਦੀ ਆ, ਮੁੜਕਾ ਜਿਹਾ ਆਉਂਦਾ ਰਹੇ ਸਰੀਰ ਠੀਕ ਰਹਿੰਦਾ ਗਾ।
ਨਾ ਯਾਰ, ਹਵਾ ਚੱਲਦੀ ਅੱਜ ਮੈਨ ਵਧੀਆ।
ਪਾਣੀ ਘੱਟ ਥੋੜਾ ਜਿਹਾ ਜਿਹੜੀ ਚ ਲਾਉਣ ਲੱਗਣਾ।
ਨਾ ਫਿਰ ਕੀ ਹੁੰਦਾ, ਉਹ ਝੱਗ ਜੀ ਕੱਢ ਲਾ ਮਾੜੀ ਜਿਹੀ।
ਤੇ ਕੱਢ ਦੂ।
ਕਿਆ ਸੀ ਮੈਂ ਝਾਕੀ ਕੱਢ ਦਾਂਗਾ ਮੈਂ ਯਾਰ।
ਦੇਖਦੇ
ਕੱਢ ਦੇਣਾ ਫੱਕ ਨਾ ਹੋ, ਕੱਚੀ ਥੋੜੀ ਮੱਚ ਨਾ ਜਾਵੇ।
ਪਾਣੀ ਮਾ ਗਰਮੀ ਵਾਲੀ ਯਾਰ, ਬਾਹਲਾ ਨਹੀਂ ਪਾਉਂਦੇ ਹੈ।
ਐਂ ਤਾਂ ਲੈ ਗੱਡੀ ਚ, ਐਂ ਤਾਂ ਲੈ।
ਹਾਂ, ਆਏ ਸਿੱਧੇ ਟਪਾ ਲਓ। ਸੈਲਫ ਸਟਾਰਟ ਆ, ਮਾੜੀ ਟੱਸ ਚੱਕਣੀ ਪਊਗੀ।
ਗਾਣਾ ਗਾ ਦੇ ਇੱਥੋਂ।
ਹਾਂ ਚੱਲ ਬੈਠ ਤੂੰ, ਡਰਾਈਵਰ ਬੰਦਾ ਯਾਰ। ਸੰਗੀ ਕਾ ਤੋਂ ਇੰਨਾ ਗਾ। ਇਹ ਜੈਨੂਅਨ ਗੱਡੀ ਆ, ਮਾੜਾ ਜਿਹਾ ਬਸ ਆ ਖਿੱਚ ਲਿਆ ਕਰੋ ਟੱਸ ਸਟਾਰਟ। ਚੱਲ ਸਿੱਧੇ ਟਪਾ ਲੈ ਇਹਦੇ ਵਿੱਚ ਦੀ। ਤੇ ਉਹਨਾਂ ਨੇ ਭਰ ਲਿਆਂਦੀ ਭਾਈ ਰੇਹੜੀ ਪਨੀਰੀ ਦੀ, ਤੇ ਇਧਰੋਂ ਮੈਂ ਤੇ ਗੱਗੂ ਨੇ ਵੀ ਝੱਗ ਤੇ ਲਾ ਲਈ ਡਿਊਟੀ। ਚੱਲ ਗੱਗੂ ਤੂੰ ਖਿੱਚ ਕੇ ਰੱਖ ਬੱਲੀ। ਆਵਾਮ ਸੁਣੂਗਾ। ਝੱਗ ਤਾਂ ਕੱਢਤੀ ਇੱਧਰਲੇ ਵਾਹਣ ਚੋਂ। ਹਾਂ, ਖਿੱਚ ਕੇ ਚ ਪੱਲੀਆਂ ਉਹ ਦੂਰੋਂ ਲਿਆਏ, ਪਰ ਝੱਗ ਨੇ ਸਾਡੀ ਝੱਗ ਕੱਢਤੀ। ਤੇ ਕੰਮ ਐਨ ਪੂਰਾ ਖਿੱਚਵਾਂ ਸੀਗਾ, ਆ ਨਜ਼ਾਰਾ ਵੀ ਆਉਂਦਾ ਸੀਗਾ, ਪਰ ਚਿੱਕੜ 'ਚ ਤੁਹਾਨੂੰ ਪਤਾ ਭੱਜਣਾ ਕਿਵੇਂ ਹੁੰਦੀ ਆ ਗੱਲਬਾਤ। ਤੇ ਲੋਟ ਆ ਮਾਹੌਲ। ਬਾਕੀ ਪਾਣੀ ਵੀ ਠੀਕ ਠਾਕ ਹੀ ਸੀਗਾ, ਬਸ ਬਾਹਲਾ ਵੀ ਨਹੀਂ ਸੀਗਾ ਬਾਣ 'ਚ। ਤੇ ਝੱਗ ਵਾਰ ਫੇਰ ਵੀ ਚੱਲ ਬਣ ਹੀ ਜਾਂਦੀ ਆ ਹਲਾਂ ਨਾਲ ਸੁਹਾਗੇ ਨਾਲ ਹੋ ਜਾਂਦਾ ਕੰਮ ਖਿੱਚਵਾਂ। ਤੇ ਬਾਕੀ ਉਹ ਚੋਬਰਾਂ ਨੇ ਉਧਰ ਵੀ ਕੰਮ ਖਿੱਚ ਰੱਖਿਆ ਹੈਗਾ ਪੂਰਾ। ਤੇ ਹੈਪੀ ਵੀ ਆ ਗਿਆ ਇੱਧਰ ਆਪਣੇ ਵਾਲਾ, ਹਾਂ ਟਰੈਕਟਰ ਲੈ ਕੇ ਆਇਆ ਸੀ ਮਗਰੋਂ। ਤੇ ਬਾਕੀ ਰਲ ਮਿਲ ਕੇ ਕੰਮ ਕਾਰ ਕਰੀ ਜਾਂਦੇ ਆ ਭਾਈ। ਹਾਂ ਵੀ ਨੌਜਵਾਨ ਤਗੜਾ ਤੇ ਲਾ ਰੱਖੀ ਆ ਡਿਊਟੀ ਭਾਈ, ਰਲ ਮਿਲ ਕੇ ਕੰਮ ਕਾਰ ਕਰੀ ਜਾਂਦੇ ਆਂਗੇ। ਤੇ ਹਾਂ ਕਈ ਵਾਰੀ ਕਈ ਵੀਰਾਂ ਨੂੰ ਐਂ ਨਹੀਂ ਪਤਾ ਲੱਗਦਾ ਜੇ ਹੈਪੀ ਦੇ ਕੰਮ ਕਰਦੇ ਆ, ਗੋਗੀ ਦੇ ਕੰਮ ਕਰਦੇ ਆ, ਆਪਣਾ ਗੱਗੂ ਦੇ ਕੰਮ ਕਰਦੇ ਆ ਤੇ ਜਾਂ ਆਪਦੇ ਕਰਦੇ ਆ। ਤਾਂ ਇਹੋ ਜਿਹਾ ਬਸ ਰਲ ਮਿਲ ਕੇ ਕੰਮ ਚਲਾਈ ਜਾਂਦੇ ਆਂਗੇ। ਜੇ ਬਾਜਾ ਵੱਜਦਾ ਵਜਾਈ ਜਾਂਦੇ ਆ, ਖੈਰ ਸੋਹਣਾ ਸਰੀ ਜਾਂਦਾ ਆ। ਕਿਸੇ ਨੂੰ ਕੋਈ ਗਿਲਾ ਸ਼ਿਕਵਾ ਨਹੀਂ ਕਰਿਆ ਕਦੇ, ਨਾ ਰੱਬ ਨੂੰ, ਨਾ ਆਪ ਨੂੰ, ਨਾ ਘਰਦਿਆਂ ਨੂੰ। ਤੇ ਸੋਹਣਾ ਜੀ ਲੱਗਦਾ ਬਸ। ਛੋਟੇ ਹੁੰਦਿਆਂ ਨੂੰ ਕੰਮ ਕਾਰ ਲਾ ਲਿਆ ਸੀਗਾ, ਉਦੋਂ ਤੋਂ ਬਸ ਹੰਢੇ ਹੋਏ ਆ। ਇਹੋ ਜਿਹੀ ਲੋ ਵੀ ਠੰਡੀ ਲੱਗਦੀ ਆ ਗੱਗੂ ਕਹਿੰਦਾ। ਕਿਉਂ ਆ ਕੀ ਲਈ ਜਾਣਾ ਪਾਣੀ? ਉਹਦੇ ਕੋਲ ਕੱਪ ਆਇਆ, ਐਡਾ ਗਲਾਸ ਆ, ਉਹ ਤੋਂ ਗਲਾਸ ਫੜ ਲੈਂਦਾ, ਟਰੈਕਟਰ ਤੇ ਹੀ ਪਿਆ ਗਲਾਸ। ਉਹ ਮੈਂ ਪਨੀਰੀ 'ਚ ਪਾਣੀ ਪਾ ਕੇ ਆਉਣਾ ਮਾੜਾ ਜਿਹਾ। ਚੱਲ ਆ ਜੀ ਹਿੰਮਤ ਨਾਲ, ਲਫਾਫਾ ਇਹ ਲਾਉਣਾ।
ਆ ਦੋ ਵੱਟਾਂ ਹੁਣ ਪੋਚ ਦਿੰਨੇ ਆ ਕੇ ਅੱਜ। 2:45 ਵਜੇ ਦਾ ਸਮਾਂ ਹੋ ਗਿਆ ਤਾਂ ਨੌਜਵਾਨਾਂ ਨੇ ਇੱਕ ਕਿੱਲਾ ਹਾਂ ਫਤਿਹ ਕਰਤਾ। ਤੇ ਨੇਬੀ ਚਾਹ ਪੀ ਲਓ ਬਾਈ, ਚਾਹ ਹੋ ਰੱਖਿਆ ਗੱਗੂ ਉੱਥੇ ਡੇਕ ਥੱਲੇ। ਤੁਹਾਨੂੰ ਬੋਲ ਮਾਰੀ ਜਾਂਦੇ, ਸੁਣੀ ਨੀ ਤੁਸੀਂ? ਆ ਕੈਂਪਰ ਦੋਨੇ ਖਾਲੀ ਆ, ਚੱਕ ਲਿਆ ਓਕੇ ਜਾਣਾ ਭੱਜ ਕੇ। ਕੈਂਪਰ ਤੁਹਾਨੂੰ ਦੋ ਪਾਣੀ ਦੇ ਭਰ ਕੇ ਲਿਆ ਦਿੰਦੇ ਹੋਰ। ਹੈਲੋ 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 ਵੀਰੇ, ਠੀਕ ਹੈ ਵੀਰੇ। ਪਹੁੰਚ ਗਏ ਭਾਖੜਾ ਦੇ ਪੁਰਾਣੇ ਪੁਲ ਤੇ। ਹਾਂ, ਨਲਕੇ ਤੋਂ ਠੰਡਾ ਮਿੱਠਾ ਪਾਣੀ ਭਰਨਾ। ਨਹਿਰ ਤਾਂ ਜਮਾਂ ਥੱਲੇ ਹੋ ਰਹੀ ਆ। ਚੱਲ ਵਾਹਿਗੁਰੂ। ਪਹਿਲਾਂ ਹੀ ਭਰਾ ਦੇ ਯਾਰ ਛੋਟਾ ਕੈਂਪਰ ਆ, ਹੌਸਲਾ ਜੋ ਜੂ ਹਨਾ ਗੱਗੂ। ਪਹਿਲਾਂ ਪਾਣੀ ਪਿਆ, ਪੀ ਲਓ ਬਾਈ। ਆ ਨਹਿਰਾਂ ਸੂਆਂ ਤੇ ਜਿੰਨੇ ਵੀ ਨਲਕੇ ਹੁੰਦੇ ਆ, ਸਾਰਿਆਂ ਦਾ ਪਾਣੀ ਠੰਡਾ ਮਿੱਠਾ ਤੇ ਬਿਲਕੁਲ ਨਹਿਰ ਵਰਗਾ ਹੁੰਦਾ। ਤੇ ਸਾਡੇ ਏਰੀਏ ਦੇ ਲੋਕਾਂ ਨੂੰ ਨਹਿਰੀ ਪਾਣੀ ਪੀਣ ਦਾ ਸੁਭਾਅ ਪਹਿਲਾਂ ਤੋਂ, ਤੇ ਤਾਂ ਕਰਕੇ ਪਾਣੀ ਕੈਂਪਰਾਂ 'ਚ ਲੈ ਜਾਂਦੇ ਨੇ, ਠੰਡਾ ਮਿੱਠਾ ਆਉਂਦੇ ਜਾਂਦੇ ਆ ਨਲਕਿਆਂ ਤੋਂ। ਕੋਈ ਘਰੋਂ ਭਰ ਲਿਆਉਂਦਾ, ਕੋਈ ਕਿਵੇਂ ਗੱਲਬਾਤ ਕਰ ਲੈਂਦਾ। ਤੇ ਕਿਸੇ ਵੇਲੇ ਅੜੇ ਥੋੜੇ ਕੰਮ ਆਪਦਾ ਬੋਰਾਂ ਵਾਲਾ ਵੀ ਪੀ ਲੈਂਦੇ ਆ, ਉਹ ਵੀ ਠੀਕ ਆ, ਵਧੀਆ ਸੋਹਣਾ ਸਰਦਾ ਗਾ।
ਅੱਛਾ, ਬਾਹਰ ਗੱਲ ਪੈਣਾ ਯਾਰ।
ਚੱਲ ਕਿਉਂ ਗੱਗੂ, ਆਹ ਕੰਮ ਬਾਰੇ ਕੀ ਕਹੇਗਾ? ਯਾਰ ਆਇਆ।
ਯਾਰ।
ਹਾਂ, ਉਹ ਤਾਂ ਕੰਮ ਬਾਈ ਸਾਰਾ ਲੋਟ ਆ, ਸੋਹਣਾ ਕੱਦੂ ਹੁੰਦਾ ਗਾ ਹਲਾਂ ਨਾਲ ਵੀ। ਪਰ ਸਾਡੇ ਕੋਲ ਸੁਹਾਗੀ ਮਾੜੀ ਜਿਹੀ ਛੋਟੀ ਆ, ਕਈ ਵਾਰੀ ਪਾਸੇ ਤੇ ਵੱਟ ਜੀ ਛੱਡ ਜਾਂਦੀ ਆ। ਤੇ ਉਹ ਅਸੀਂ ਸਾਰੇ ਵਾਹਣ ਚ ਗੇੜਾ ਲਿਆ ਏ, ਪਰ ਠੰਡ ਹੋ ਗਈ, 4:30 ਵਜੇ ਦਾ ਵੇਲਾ ਹੋ ਗਿਆ। ਹਾਂ, ਨਜ਼ਾਰਾ ਆਇਆ। ਹਾਂ, ਘੁਮਾ ਦੇ ਵੀ ਕੈਮਰਾ, ਕੈਮਰਾਮੈਨ ਨੂੰ ਮੈਂ ਬੇਨਤੀ ਕਰੂੰਗਾ ਕਿ ਸਾਰਾ ਕਿੱਲਾ ਦਿਖਾ ਦੇ ਆਪਣਾ ਪਾਣੀ ਦਾ ਭਰਿਆ ਹੋਇਆ। ਹਾਂ, ਘੁਮਾ ਦੇ ਹੈਂ।
ਲਓ ਜੀ।
ਬਸ ਬਣ ਗਈ ਗੱਲ। ਚੈੱਕ, ਦਰਿਆ ਟਾਈਪ ਗੱਲਬਾਤ ਹੋਣ ਲੱਗ ਗਈ ਹੈ ਗੱਪਲ ਜੇ ਮਾਰਨ ਤੋਂ ਬਾਅਦ। ਹੁਣ ਐ ਲੱਗਦਾ ਪਾਣੀ ਵਾਲਾ, ਜਦੋਂ ਗੱਪਲ ਜੇ ਦਿੰਦੇ ਸੀ ਉਦੋਂ ਐ ਲੱਗਦਾ ਸੀ ਪਾਣੀ ਥੋੜਾ, ਕਿਉਂ ਗੁੱਗੂ?
ਇਹ ਪਾਣੀ ਹੁਣ 15-20 ਮਿੰਟ ਨਾ।
ਹਾਂ, ਤੇ ਇਹਨਾਂ ਨੇ ਲਗਭਗ 1.5 ਘੰਟੇ ਦੇ ਆਸ-ਪਾਸ ਦਮ ਲੈ ਲਿਆ। ਇਹਦੇ 'ਚ ਇਹਨਾਂ ਨੇ ਰੋਟੀ ਖਾਧੀ, ਚਾਹ ਪੀਤੀ, ਹਾਂ, ਲੇਟ ਮਾਰਿਆ। ਤੇ ਬਾਕੀ ਆਪਣੇ ਨੌਜਵਾਨਾਂ ਨੇ ਉਧਰ ਡਿਊਟੀ ਲਾ ਲਈ, ਪੈਪ ਬਦਲਤੀ, ਬੋਰ ਦੀ ਪੈਪ ਨਵੀਂ ਲਾਤੀ, ਛੋਟੀ ਲਾਤੀ ਡਿਲੀਵਰੀ ਪੈਪ।
ਇੱਧਰ ਚੱਕੋ ਬਾਈ, ਵਲੌਗ ਬਣਾਈ ਜਾਂਦਾ ਉਹਦਾ।
ਹਾਂ, ਕਿੱਥੇ ਆ ਤੂੰ? ਠੀਕ ਆ ਬਾਈ, ਸਤਿ ਸ੍ਰੀ ਅਕਾਲ। ਲੋਟ ਆ? ਬੋਲ ਵੀ ਦੇ ਕੁਛ, ਚੰਦ ਸ਼ਬਦ ਬਿਆਨ ਕਰ ਦੇ। ਵੈਰੀ ਗੁੱਡ, ਠੀਕ
ਸ਼ਾਇਰੀ ਬੋਲਦੇ ਹੁੰਦੇ ਆ ਬਾਈ ਯਾਰ। ਆਹ ਮੁੰਡਾ ਸ਼ਾਇਰੀ ਬੋਲਦਾ ਹੁੰਦਾ ਬਾਈ, ਲਿਖਾਰੀ ਆ। ਆਹ ਮੁੰਡਾ ਲਿਖਾਰੀ ਆ ਬਾਈ।
ਚੱਲ ਲੈ ਜਾਓ tractor. Very good, very good, ਬਣ ਗਿਆ ਡਰਾਈਵਰ। ਬਸ ਇੱਧਰ ਹੁਣ ਪੁੱਠੇ ਹੱਥ ਦੀ ਮੋੜ ਲਿਆ। ਦੂਜੇ ਹੱਥ 'ਚ ਫੜ, ਦੂਜੇ ਹੱਥ 'ਚ ਫੌੜਾ, ਦੂਜੇ ਹੱਥ 'ਚ। ਚੱਲ ਹਾਂ, ਇਹ ਲਈ ਆ। ਇਹ ਕਹਿੰਦਾ ਮੇਰਾ ਦੂਜਾ ਹੱਥ ਨਹੀਂ ਚੱਲਦਾ ਉਤੋਂ ਪਟੂ।
ਤਾਰ ਜੀ ਲਾ ਲਈ, ਚੱਲ ਪਿਆ।
ਜੱਟਾ ਰਿਫਟ ਪਲੱਸ। ਹਾਂ, ਤੇਰਾ ਜੀ ਨੀ ਲੱਗਿਆ ਘਰੇ? ਵਗ ਜਾ, ਅਸੀਂ ਤਾਂ ਬਾਹਲੇ ਨੇਰੇ ਆਵਾਂਗੇ। ਚੱਲ ਹੈਪੀ ਨਾਲ ਵਗ ਜਾ ਘਰੇ।
ਵਾਹਣ ਵਾਹ ਦੇ ਫਿਰ ਤੂੰ।
ਤਾਂ ਵਾਹਣ ਵਾਹ ਦੇ, ਉਹ ਖੜਾ ਟਰੈਕਟਰ, ਹਲ ਪਾਏ ਪਏ ਨੇਗੇ। ਜਰਕਦੇ ਨੇ ਤਿਆਰ ਹੋ ਗਿਆ। ਇਹ ਪੀਟਰ ਚਲਾ ਕੇ ਹੁਣ ਇਸ ਤੇ ਇੱਧਰ ਬੋਰ, ਦੂਜਾ ਬੋਰ।
ਉੱਥੇ ਰੱਖ ਦੇ ਗਾਂਹ ਢੋਲੀ।
ਉਹ ਉੱਥੇ ਵਗ ਜਾ ਗੱਗੂ, ਆਜੂ ਇੱਧਰ ਟਰੈਕਟਰ ਚੱਲੀ ਜਾਂਦਾ, ਖੂਹ ਲਵੇ ਨਾ ਹੋਈ। ਠੀਕ ਹੈ। ਤੇ ਮੇਰਾ ਭਾਣਜਾ ਬਾਈ ਜਸਮਨ, ਹਾਂ, ਛੁੱਟੀਆਂ 'ਚ ਆਇਆ ਹੋਇਆ ਇੱਥੇ। ਸਮਾਂ 6 ਵੱਜ ਕੇ 7 ਮਿੰਟਾਂ ਦਾ ਹੋ ਗਿਆ। ਹਾਂ, ਇੱਧਰਲੀ ਮੋਟਰ ਤੇ ਇਹ ਤੇ ਵੀ ਪੀਟਰ ਰੱਖਿਆ ਹੋਇਆ ਆਪਣਾ। ਪਹਿਲਾਂ ਤਾਂ ਅੜੇ ਤੁੜੇ ਇਹਨੂੰ ਵੀ ਚਲਾਉਂਦੇ ਹੁੰਦੇ ਸੀਗੇ, ਤੇ ਹੁਣ ਇਹ ਤੇ ਵੀ ਪਟਾ ਚੜਾ ਗਏ। 10 ਫੁੱਟ ਖੂਹ, 10 ਦੀ ਮੋਟਰ, 90-95 ਫੁੱਟ ਬੋਰ। ਤੇ ਚੋਆ ਤੁਹਾਨੂੰ ਪਤਾ ਹੀ ਹੈ ਪਾਣੀ ਦਾ ਸਾਡੇ ਇੱਧਰ 16-17 ਫੁੱਟ ਤੇ ਆ। ਤੇ ਬਹੁਤ ਟਾਈਮ ਬਾਅਦ ਅੱਜ ਇਹਨੂੰ ਵੀ ਪੀਟਰ ਨੂੰ ਥਾਪੀ ਮਾਰ ਲਈ। ਤੇ ਤੜਕੇ ਇੱਕ ਕਿੱਲਾ ਇਹਨਾਂ ਨੂੰ ਸੰਦਿਆਂ ਕੱਦੂ ਤਿਆਰ ਕਰਕੇ ਦੇਣਾਗਾ, ਤਾਂ ਕਰਕੇ ਬਸ ਇਹਨੂੰ ਵੀ ਚਲਾਉਣੇ ਹੁਣ ਦੋਨੇ ਨਾਲ ਪਾਣੀ ਭਰ ਲਾਂਗੇ, ਨਹੀਂ ਲਾਈਟ ਆਊਗੀ ਸਵੇਰੇ 8 ਵਜੇ।
7:25 ਮਿੰਟਾਂ ਦਾ ਸਮਾਂ, ਸੂਰਜ ਹੋਰੇ ਛਿਪ ਗਏ ਆ, ਪਰਲੇ ਦੇਸ ਚਲੇ ਗਏ ਆ। ਤੇ ਝੋਨੇ ਵਾਲੇ ਵੀ ਚਲੇ ਗਏ, ਇਹਨਾਂ ਨੂੰ ਟਰੈਕਟਰ ਦੇਤਾ। ਇੱਥੋਂ ਥੋੜ੍ਹੀ ਦੂਰ ਪਿੰਡ ਆ, ਹਾਂ, ਸਵੇਰੇ ਆਪੇ ਹੀ ਆ ਜਾਇਆ ਕਰਨਗੇ ਤੇ ਇਸ ਵੇਲੇ ਟਰੈਕਟਰ ਲੈ ਜਾਇਆ ਕਰਨਗੇ। ਤੇ ਮਨਪ੍ਰੀਤ ਇੱਧਰ ਹਲਾਂ ਨਾਲ ਵਾਹੁਣ ਵਾਲੀ ਪਈ ਸੀ ਕਿੱਲੀ, ਸਿੱਲੀ ਜ਼ਮੀਨ ਕਰੀ ਹੋਈ, ਉਹ ਵਾਹੀ ਜਾਂਦਾ। ਤੇ ਥੋੜ੍ਹੀ ਜਿਹੀ ਰਿਫਟ ਪਲੱਸ ਪਾਉਂਦੇ ਆਗੇ ਕੱਖ ਕੰਡਿਆਂ ਦੀ ਰੋਕਥਾਮ ਤੋਂ। ਹਾਂ, ਉਸ ਤੋਂ ਬਾਅਦ ਘਰਾਂ ਨੂੰ ਰਵਾਨਾ ਹੋਵਾਂਗੇ। ਪਾਣੀ ਛੱਡਿਆ ਹੋਇਆ, ਰਾਤ ਨੂੰ ਫੇਰ ਆਵਾਂਗੇ 1:30-2 ਵਜੇ, ਲਾਈਟ ਤੜਕੇ ਆਊਗੀ, ਉਦੋਂ ਤੱਕ ਫਿਰ ਬੋਰ ਚਲਾਉਣੇ ਪੈਣਗੇ। ਵਾਹ ਓਏ ਗੱਗੂ, ਆ ਫੱਟੇ ਚੱਕ ਦੀਏ। ਤੇ ਗੱਗੂ ਨੇ ਕਹਿੰਦਾ ਜਿਹੜੀ ਡਿਊਟੀ ਤੜਕੇ ਲਾਉਣੀ ਆ ਸੁਨੇਹਾ ਸੁਨੇਹਾ, ਉਹ ਹੁਣ ਵੀ ਹਾਂ ਲਾ ਹੀ ਲਈਏ। ਸ਼ਾਬਾਸ਼ ਚੋਬਰਾ। 2 ਕਿੱਲੇ ਲਾ ਗਏ ਆ ਨੌਜਵਾਨ ਅੱਜ। ਪਹਿਲਾ ਦਿਨ ਸੀ, ਅੱਜ ਹੀ ਬੋਹਣੀ ਕਰੀ ਆ ਉਹਨਾਂ ਨੇ, ਹਜੇ ਇਸ ਤੋਂ ਪਹਿਲਾਂ ਨਹੀਂ ਲਾਏ ਸੀਗੇ। ਵਾਹਿਗੁਰੂ ਜੀ। ਲੈ ਵੀ ਗੱਗੂ, ਰਾਤ ਨੂੰ 1 ਵਜੇ ਦੇ ਅਲਾਰਮ ਲਾ ਲਈਂ, ਠੀਕ ਹੈ? ਹਾਂ, 1:30 ਵਜੇ ਆਪਾਂ ਗੱਡੀ ਸਟਾਰਟ ਕਰ ਲਾਂਗੇ, ਕਿ ਆਪਣਾ ਇੱਕ ਕਿੱਲਾ ਭਰਦਾ ਹੋ ਜੂ, ਦਿਨ ਚੜ੍ਹਦੇ ਨੂੰ ਉਹਨੇ ਲਾਈਟ ਆ ਜੂਗੀ। ਲੋਟ ਹੈ। ਤੇ ਸ਼ਾਮ ਜਿਹੇ ਨੂੰ ਗਰਮੀ ਨੇ ਚੰਗੀ ਦਸਤਕ ਦਿੱਤੀ ਆ ਦੁਬਾਰੇ, ਤੇ ਆਹ ਹਾਂ ਮੱਥੇ ਤੇ ਚਮਕਦਾ ਮੁੜਕਾ ਹਾਂ ਦੱਸਦਾ ਗਾ। ਤੇ ਮੈਂ ਵੀ ਉਧਰ 2 ਕਿੱਲੇ 'ਚ ਢੋਲੀ ਨਾਲ ਗੇੜੇ ਦੇ ਕੇ ਆਇਆ ਸੀਗਾ ਤੇ ਵਧੀਆ ਮੁੜਕਾ ਚੱਲਦਾ ਸੀਗਾ। ਗ੍ਰਾਮ ਪੰਚਾਇਤ ਸੂਰਤੀਆ ਆਪ ਜੀ ਨੂੰ ਜੀ ਆਇਆਂ ਰੋਜ਼ ਕਹਿੰਦੀ ਹੈ ਖੇਤ ਜਾਂਦੇ ਆਉਂਦੇ। ਠੀਕ ਹੈ। 9:57 ਮਿੰਟਾਂ ਦਾ ਟਾਈਮ ਹੋ ਗਿਆ ਹਾਂ, ਤੜਕੇ ਵਾਸਤੇ ਤਿਆਰੀਆਂ ਕਰੀਆਂ ਖੜੀਆਂ ਨੇ ਤੇ ਮਾਤਾ ਵੀ ਹਾਜ਼ਰੀ ਲਵਾਉਣ ਵਾਸਤੇ ਪਹੁੰਚ ਗਏ ਨੇਗੇ।
ਮੈਂ ਤਾਂ ਸਿਰ ਭਾਈ ਬੈਠੀ ਆ।
ਤੇ ਖੈਰ ਪ੍ਰਸ਼ਾਦਾ ਪਾਣੀ ਛਕ ਲਿਆ, ਨਹਾਉਣਾ ਧੋਣਾ ਹਲੇ ਬਾਕੀ ਆ ਤੇ ਸਮਾਪਤੀ ਦੇ ਵੱਲ ਨੂੰ ਆ ਪ੍ਰੋਗਰਾਮ ਆਪਣਾ। ਤੇ ਮਾਤਾ ਜੀ ਲਵਾਓ ਹਾਜ਼ਰੀ।
ਧੰਨਵਾਦ ਬੇਟਾ ਤੁਹਾਡੇ ਬਾਹਲਾ ਬਾਹਲਾ। ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਲਾਇਕ, share, ਕਮੈਂਟ ਜ਼ਰੂਰ ਕਰਿਆ ਕਰੋ, ਭੁੱਲਿਆ ਨਾ ਕਰੋ, ਪਹਿਲੀਆਂ 'ਚ ਹੀ ਕਰ ਦਿਆ ਕਰੋ। ਫੇਸਬੁੱਕ ਤੇ ਦੇਖਦੇ ਤਾਂ ਫੋਲੋ ਵੀ ਜ਼ਰੂਰ ਕਰ ਦਿਓ। ਬਾਏ ਤੁਹਾਨੂੰ ਸਾਰਿਆਂ ਨੂੰ, ਜਿੰਨੇ ਭੈਣ ਭਾਈ ਭਰਜਾਈ channel ਤੇ ਜੁੜੇ, ਸਾਰਿਆਂ ਨੂੰ ਬਾਏ ਭਾਈ।
ਠੀਕ ਹੈ ਮਾਤਾ ਜੀ, ਧੰਨਵਾਦ।
ਵੱਡੀਆਂ ਉਮਰਾਂ ਕਰੇ ਪਰਮਾਤਮਾ ਤੁਹਾਨੂੰ, ਤਰੱਕੀਆਂ ਬਖਸ਼ੇ।
ਠੀਕ ਆ ਬਾਈ, ਤੇ ਦਿਓ ਵਧਾਈਆਂ ਸਾਰੇ ਜਣੇ। ਤੇ ਆਪਾਂ ਨਵੀਂ ਫਸਲ ਦੀ ਅੱਜ ਸ਼ੁਰੂਆਤ ਕਰ ਲਈ ਝੋਨੇ ਦੀ।
ਪਹਿਲੀ ਵੇਲ ਤਾਂ ਮੇਰੀਆਂ ਵਧਾਈਆਂ ਭਾਈ।
ਤੁਹਾਨੂੰ ਸਾਰਿਆਂ ਨੂੰ ਜਿਹੜੇ ਬਈ ਝੋਨੇ ਦੀ ਲਵਾਈ ਸ਼ੁਰੂ ਕਰ ਚੁੱਕੇ ਨੇ, ਲਾ ਲਏ ਜਾਂ ਜਿਨ੍ਹਾਂ ਨੇ ਲਾਉਣੇ ਆ।
ਹਾਂ।
ਤੇ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ। ਜੁੜੇ ਰਹੋ channel ਦੇ ਨਾਲ। ਮਿਲਦੇ ਹਾਂ ਕੱਲ ਨੂੰ ਸਵੇਰੇ 7 ਵਜੇ ਨਵੇਂ ਬਲੌਗ ਦੇ ਨਾਲ। ਹਾਂ, ਮਿਹਰਬਾਨੀ, ਸ਼ੁਕਰੀਆ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।